ਆਲ ਪੰਜਾਬ ਰੇੜੀ ਫੜੀ ਯੂਨੀਅਨ ਵੱਲੋਂ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਦੇ ਨਾਮ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਹਾਨੀ ਨੂੰ ਇੰਟਰਨੈਸ਼ਨਲ ਹਾਕਰ ਡੇ ਦੇ ਮੌਕੇ ਤੇ ਦਿੱਤਾ ਗਿਆ। ਇਸ ਮੌਕੇ ਕੁਲਦੀਪ, ਪ੍ਰਿੰਸ ਰਾਣਾ, ਰਾਮਬ੍ਰਿਜ ਵੀ ਮੌਜੂਦ ਸਨ।
ਜਿਹੜੀ ਅਫਸਰਸ਼ਾਹੀ ਹੈ, ਉਹਨੂੰ ਸਹੀ ਤਰ੍ਹਾਂ ਨਾਲ ਇੰਪਲੀਮੈਂਟ ਨਹੀਂ ਕਰ ਰਹੀ। ਸਟਰੀਟ ਵੈਂਡਰ ਐਕਟ ਦੇ ਅਧੀਨ ਕੀ ਹੈ ਕਿ ਉੱਥੇ ਪੁਲਿਸ ਦਾ ਕੋਈ ਕਾਰਨ ਨਹੀਂ ਹੈ। ਪੁਲਿਸ ਉਹਨਾਂ ਨੂੰ ਅੱਧਾ ਹੀ ਹਰਾਸਮੈਂਟ ਕਰਦੀ ਹੈ। ਕਾਨੂੰਨ ਦੇ ਵਿੱਚ ਹੈ 1255, ਸ਼ਹਿਰ ਦੀ ਜਿਹੜੀ ਆਬਾਦੀ ਹੈ, ਜਿਹੜੀ ਜ਼ਮੀਨ ਹੈ, ਉਹ ਵੈਂਡਿੰਗ ਜ਼ੋਨ ਦੇ ਅੰਦਰ ਅੰਦਰ ਆਉਂਦੀ ਹੈ, ਉਹਨਾਂ ਨੂੰ ਦਿਓ। ਪਰ ਯਾਰ ਹਜੇ ਤੱਕ ਜਿਹੜੀ ਹੈ, ਕਿਉਂ ਕਿ ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਜੀ ਸਾਨੂੰ ਆਪਣਾ, ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਵੀ ਟ੍ਰੈਫਿਕ ਸਮੱਸਿਆ।
ਐਕਚੁਅਲੀ ਹਰੇਕ ਸ਼ਹਿਰ ਦੇ ਵਿੱਚ ਸਟਰੀਟ ਵੈਂਡਿੰਗ ਜ਼ੋਨਸ ਬਣਦੇ ਹੈ, ਸੋ that ਕਿਸੇ ਦੀ ਰੋਜ਼ੀ ਰੋਟੀ ਨੂੰ ਵੀ ਕੋਈ ਦਿੱਕਤ ਨਾ ਆਵੇ, ਪਲੱਸ ਮਤਲਬ ਕੋਈ ਟਰੈਫਿਕ ਜਾਂ ਕੋਈ ਹੋਰ ਸਮੱਸਿਆਵਾਂ ਵੀ ਪੈਦਾ ਨਾ ਹੋਣ। ਇੱਕ ਬੈਲੈਂਸ ਬਣਾਉਂਦੇ ਹੋਏ ਵੈਂਡਿੰਗ ਜ਼ੋਨਸ ਬਣਾਏ ਜਾਂਦੇ ਯੂਜਲੀ। ਸੋ ਮੈਂ ਕਮਿਸ਼ਨਰ ਕਾਰਪੋਰੇਸ਼ਨ ਨਾਲ ਟੇਕ ਅਪ ਕਰਾਂਗੀ ਕਿ ਇਹਨਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ। ਮੈਂ ਚੈੱਕ ਕਰਦੀ ਹਾਂ ਜੀ ਕਿਉਂ ਨਹੀਂ ਹੋ ਰਿਹਾ। Let me also, ਮੈਂ ਵੀ ਗੱਲ ਕਰਦੀ ਉਹਨਾਂ ਨਾਲ ਟੂ ਸੀ ਕਿ ਕੀ ਪੋਸੀਬਲ ਹੱਲ ਹੋ ਸਕਦਾ ਹੈ।